Ali Bakhsh road bank side Chitra talkie ਵਾਲੀ ਗਲੀ ਦੇ ਵਿੱਚ ਗੰਦਗੀ ਦਾ ਇੰਨਾ ਬੁਰਾ ਹਾਲ ਹੈ ਕਿ ਰਿਹਾਇਸ਼ੀ ਲੋਕਾਂ ਦਾ ਆਪਣੇ ਘਰਾਂ ਵਿੱਚ ਰਹਿਣਾ ਤੱਕ ਮੁਸ਼ਕਿਲ ਹੋਇਆ ਹੈ। ਇਲਾਕਾ ਵਾਸੀ ਅਨਿਲ ਕੁਮਾਰ ਸ਼ਾਸਤਰੀ, ਰਾਕੇਸ਼ ਕੁਮਾਰ ਤੇ ਸਤਪਾਲ ਭਾਟੀਆ ਨੇ ਕਿਹਾ ਕਿ ਜਦੋਂ ਦੀ ਸਬਜ਼ੀ ਮੰਡੀ ਇੱਥੋਂ ਸ਼ਿਫਟ ਹੋਈ ਹੈ, ਲੋਕਾਂ ਨੇ ਇਸ ਗਲੀ ਨੂੰ ਸਬਜ਼ੀ ਮੰਡੀ ਹੀ ਬਣਾ ਲਿਆ ਹੈ। ਬਾਹਰੋਂ ਆਏ ਪ੍ਰਵਾਸੀ ਗਲੀ ਸੜੀ ਸਬਜ਼ੀ ਇੱਥੇ ਸੁੱਟ ਦਿੰਦੇ ਹਨ, ਗੰਦਗੀ ਵੀ ਇੱਥੇ ਹੀ ਸੜਕ ਤੇ ਸੁੱਟਦੇ ਹਨ। ਇਹ ਗੰਦਗੀ ਕਈ ਕਈ ਦਿਨ ਇੱਥੇ ਪਈ ਰਹਿੰਦੀ ਹੈ ਤੇ ਉਸ ਦੀ ਸੜਨ ਦੀ ਬਦਬੂ ਇੰਨੀ ਭਿਆਨਕ ਹੁੰਦੀ ਹੈ ਕਿ ਲੰਘਣ ਵਾਲੇ ਲੋਕ ਵੀ ਮੂੰਹ ਤੇ ਰੁਮਾਲ ਰੱਖ ਕੇ ਜਾਂ ਨੱਕ ਤੇ ਆਪਣੇ ਹੱਥ ਨਾਲ ਘੁੱਟ ਕੇ ਲੰਘਦੇ ਹਨ। ਇਹ ਗੰਦਗੀ ਨੂੰ ਜਲਦੀ ਕੀਤਿਆਂ ਕੋਈ ਵੀ ਕਾਰਪੋਰੇਸ਼ਨ ਦਾ ਕਰਮਚਾਰੀ ਨਹੀਂ ਚੁੱਕਦਾ। ਉਹਨਾਂ ਕਿਹਾ ਕਿ ਕਾਰਪੋਰੇਸ਼ਨ ਦੇ ਮੁਲਾਜ਼ਮ ਆਉਂਦੇ ਹਨ ਅਤੇ ਲੋਕਾਂ ਕੋਲੋਂ ਪੈਸੇ ਬਟੋਰ ਕੇ ਲੈ ਜਾਂਦੇ ਹਨ, ਪਰ ਕੰਮ ਨਹੀਂ ਕਰਦੇ।
ਵੇਖੋ ਕਿੰਨਾ ਕੂੜਾ, ਕਿੰਨਾ ਗੰਦ ਹੈ। ਅਸੀਂ ਤੇ ਰਹਿੰਦੇ ਹਾਂ, ਸਾਰੀ ਦਿਹਾੜੀ ਮੱਛਰ ਵੜ ਵੜ ਖਾਂਦਾ ਵੇ। ਬਹੁਤ ਬੁਰਾ ਹਾਲ ਹੈ ਇੱਥੇ। ਵੇਖੋ ਕੀ ਹਾਲ ਹੈ, ਸਮਾਰਟ ਸਿਟੀ ਬਣਾਉਂਦੇ ਪਏ ਨੇ, ਉਂਝ ਕਹਿੰਦੇ ਸਫਾਈ ਚਾਹੀਦੀ ਇੱਥੇ। ਇੱਥੇ ਵੇਖੋ ਕੂੜਾ, ਫਰੂਟ ਮੰਡੀ ਆ, ਵੇਖੋ ਜੋ ਗੰਦ, ਜੋ ਕੂੜਾ, ਕੋਈ ਇੱਥੇ ਪੁੱਛ ਗਿੱਛ ਨਹੀਂ ਹੈਗੀ ਜੇ। ਇੱਥੇ ਬਹੁਤ ਬੁਰਾ ਹਾਲ ਹੈ। ਉਂਝ ਕਹਿੰਦਾ ਜੀ ਇਸ ਵੀਹ ਸਾਲਾਂ ਜਿੱਦਾਂ ਮਨਾਣਾ ਦੋ, ਤੇ ਇੱਥੇ ਗੰਦ ਵੇਖੋ ਕਿੰਨਾ ਪਾਉਂਦੇ ਨੇ। ਸਫਾਈ ਚਾਹੀਦੀ ਪੂਰੀ, ਤੇ ਇਹ ਸਫਾਈ ਹੈਗੀ ਹੈ? ਇੱਥੇ ਇੰਨਾ ਬੁਰਾ ਹਾਲ ਹੈ ਸਾਡਾ, ਸਾਰੀ ਦਿਹਾੜੀ ਇੱਥੇ ਮੱਛਰ ਵੜ ਵੜ ਖਾ ਜਾਂਦਾ। ਇੱਥੇ ਆ ਵੇਖੋ ਕੀ ਹਾਲ ਜੇ, ਆ ਵੇਖੋ। ਹਾਂਜੀ, ਇਹ ਦੇਖੋ, ਸਾਡਾ ਇੱਥੇ ਜੀਣਾ ਹਰਾਮ ਹੋ ਗਿਆ ਹੈ। ਅਸੀਂ ਮੱਛਰਾਂ ਵਿੱਚ ਇੱਥੇ ਵੜ ਵੜ ਖਾਣ ਡਿਆ ਸਾਨੂੰ। ਇੱਥੇ ਕੋਈ ਸੁਣਾਈ ਨਹੀਂ ਹੈਗੀ ਜੇ। ਹਾਂਜੀ, ਕੋਈ ਸੁਣਾਈ ਨਹੀਂ ਇੱਥੇ ਕਿਸੇ ਦੀ।
ਤੇ ਫਰੂਟ ਮੰਡੀ ਬਣੀ ਸਾਰੀ ਮੰਡੀ, ਸਾਰੀ ਜਿੰਨੀਆਂ ਰੇਹੜੀਆਂ ਮੰਡੀ ਵਾਲੀਆਂ ਇੱਥੇ ਭੇਜਦੀਆਂ ਨੇ। ਫਰੂਟ ਮੰਡੀ ਬਣੀ ਹੈ, ਬੁਰਾ ਹਾਲ, ਜੋ ਸੇਬ, ਸੰਤਰਾ, ਜੋ ਕੂੜਾ ਹੈਗਾ ਉੱਥੋਂ ਚੁੱਕ ਚੁੱਕ ਇੱਥੇ ਇੱਥੇ ਸੁੱਟ ਜਾਂਦੇ ਆ।
ਕੂੜਾ ਉਧਰੋਂ ਚੁੱਕ ਚੁੱਕ ਇੱਧਰ ਸੁੱਟ ਜਾਂਦੇ ਲਿਆ ਕੇ।
ਇਹ ਰਿਹਾਇਸ਼ ਹੈਗੀ ਹੈ, ਰਿਹਾਇਸ਼ੀ ਜਗ੍ਹਾ ਹੈ। ਇਹ ਉੱਥੇ ਸਬਜ਼ੀ ਮੰਡੀ ਕਾਹਦੀ ਨਿਕਲੀ ਹੈ? ਸਬਜ਼ੀ ਮੰਡੀ ਇੱਥੇ ਬਣਾਤੀ ਇਹਨਾਂ ਨੇ। ਇੰਨੀ ਕੁ ਗੱਲ ਹੈ, ਤੁਸੀਂ ਵੇਖੋ ਬੋ ਆਉਂਦੀ, ਲੰਘ ਨਹੀਂ ਸਕਦੇ ਬੱਚੇ। ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਉਂਦਾ, ਕੋਈ ਨਹੀਂ ਪੁੱਛਦੇ।
ਕੋਈ ਨਹੀਂ ਇੱਥੇ ਆਂਦਾ, ਜਿਹੜਾ ਆਂਦਾ ਵੇ ਹਾਂ
ਜੇ ਕੋਈ ਆਉਂਦਾ ਤੇ ਆਉਂਦਾ ਤੇ ਕੋਈ ਸੇਵਾ ਕਰਾ ਗਾਂਹ ਜਾਂਦਾ ਰੇਹੜੀਆਂ ਵਾਲਿਆਂ ਕੋਲੋਂ ਤੇ ਗਾਂਹ ਜਾਂਦੇ ਆ।
ਸੇਵਾ ਹਾਂ, ਇਹ ਕੋਈ ਨਹੀਂ ਆਂਦਾ ਇੱਥੇ, ਜਿਹੜਾ ਆਂਦਾ।
ਬੁਰਾ ਹਾਲ ਹੋਇਆ, ਲੰਘਣ ਨੂੰ ਜੀਅ ਨਹੀਂ ਕਰਦਾ ਤਾਂ ਸਭ ਇੱਥੇ ਬਣਿਆ, ਬੁਰਾ ਹਾਲ ਹੈ ਬਹੁਤ।
ਰੇਹੜੀ ਫਰੂਟ ਮੰਡੀ ਇੱਥੇ ਬਣੀ ਹੈ।